ਨਹਿਰ ਦੇ ਨਾਲ ਮਕਾਨ ਬਣੇ ਨੇ ਸੌਆਂ ਹਜ਼ਾਰਾਂ ਦੀ ਗਿਣਤੀ ਵਿੱਚ, ਉਹਨਾਂ ਦੀਆਂ ਰਜਿਸਟਰੀਆਂ ਵੀ ਹੋਈਆਂ ਵੀ ਹੈ, ਪਰ ਉਹ ਸ਼ਾਮਲਾਤ ਪੱਟੀ ਵਿੱਚੋਂ ਰਜਿਸਟਰੀਆਂ ਹੋਣ ਕਾਰਨ ਉਹਦੇ ਤੇ ਕੋਈ ਪਾਬੰਦੀ ਲੱਗੀ ਹੈ, ਜਿਹਦੇ ਵਿੱਚ ਉਹਨਾਂ ਦੇ ਦੁਬਾਰਾ ਰਜਿਸਟਰੀਆਂ ਤੇ ਇੰਤਕਾਲ ਦਰਜ ਹੋਣ ਵਿੱਚ ਦਿੱਕਤ ਆਉਂਦੀ ਹੈ, ਨਾ ਉਹਨਾਂ ਨੂੰ ਟੀ ਐਸ ਵਨ ਜਾਰੀ ਕੀਤਾ ਜਾਂਦਾ। ਜੇ ਉਹ ਲੋਕ ਚਾਹਣ ਤਾਂ ਵੀ ਆਪਣਾ ਮਕਾਨ ਵੇਚਣਾ ਜਾਂ ਲੋਨ ਲੈਣਾ, ਉਹਨਾਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ। ਤੇ ਜਿਹੜੇ ਮਾਂ-ਬਾਪ ਬਜ਼ੁਰਗ ਹੋ ਜਾਂਦੇ ਨੇ, ਉਹ ਗਾਹਾਂ ਪਰਿਵਾਰਾਂ ਵਿੱਚ ਰੌਲੇ ਨਾ ਪੈਣ, ਉਹਦੇ ਲਈ ਆਪਣੇ ਜਿਉਂਦੇ ਜੀ ਆਪਣੇ ਜਿਹੜੇ ਉਹ ਹੱਕ ਨੇ ਆਪਣੇ ਧੀਆਂ ਪੁੱਤਾਂ ਨੂੰ ਦੇਣਾ ਚਾਹੁੰਦੇ ਨੇ, ਪਰ ਉਹ ਇਸ ਹੱਕ ਤੋਂ ਵਾਂਝੇ ਰਹਿੰਦੇ ਨੇ। ਕਿਤੇ ਨਾ ਕਿਤੇ ਉਹਨਾਂ ਦੀ ਇੱਛਾਵਾਂ ਉਹਨਾਂ ਦੀ ਮੌਤ ਦੇ ਨਾਲ ਹੀ ਚਲੀਆਂ ਜਾਂਦੀਆਂ। ਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਲਦੀ ਜਲਦੀ ਉਹਨਾਂ ਨੂੰ ਜਿਹੜੇ ਮਾਲਕੀ ਹੱਕ ਦਿੱਤੇ ਜਾਣ, ਤਾਂ ਜੋ ਉਹਨਾਂ ਨੂੰ ਆਪਣੇ ਮਕਾਨ ਆਗਾ ਆਪਣੇ ਧੀਆਂ ਪੁੱਤਾਂ ਦੇ ਨਾਂ ਜਾਂ ਆਪਣੇ ਕੋਈ ਬੈਂਕ ਲੋਨ ਲੈਣਾ ਜਾਂ ਕਿਸੇ ਨੂੰ ਵੇਚਣਾ, ਉਹ ਇਸ ਲਈ ਸਮਰੱਥ ਹੋ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।